ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਕਿਸਾਨਾਂ ਨੂੰ ਵੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਿੱਤ ਉਹਨਾਂ ਦੀ ਪੱਕੀ ਆ। ਮੋਦੀ ਨੂੰ ਲਾਹਨਤਾਂ ਪਾਓ, ਮੋਦੀ ਨੂੰ ਗਾਲਾਂ ਕੱਢੋ ਕਮੈਂਟ ਦੇ ਵਿੱਚ ਕਿ ਕੰਜਰ ਦਾ ਪੰਜਾਬੀਆਂ ਦੇ ਨਾਲ ਹੀ ਪੰਗਾ ਲੈਂਦਾ। ਉਹਨਾਂ ਨੇ ਪਤਾ ਉਹਨਾਂ ਨੇ ਗੋਟਣੀ ਲਵਾ ਦੇਣੀ ਆ ਤੇ ਬੁਰਾ ਹਾਲ ਕਰ ਦੇਣਗੇ। ਅੱਗੇ ਤੁਸੀਂ ਵੀਡੀਓ ਦੇਖ ਲਓ ਕਿ ਰੀਪਰ ਦੇ ਵਿੱਚ ਕਿਸਾਨ ਭਾਈਚਾਰਾ ਨੇ ਲਾਲ ਮਿਰਚਾਂ ਪਾ ਲਈਆਂ ਤੇ ਹੁਣ ਫੌਜ ਕੰਨੀ ਸਿੱਟਣਗੇ ਉਹਨਾਂ ਨੂੰ ਪਿੱਛੇ ਕਰਨ ਦੇ ਲਈ, ਤੇ ਮੋਰਚੇ ਤੇ ਵੀ ਲਗਾਤਾਰ ਡਟੇ ਹੋਏ ਨੇ। ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਪਦੀ ਮਿਹਨਤ ਉਹਨਾਂ ਦੀ ਜਾਰੀ ਆ ਤੇ ਜਿਹੜੇ ਉਹਨਾਂ ਨੇ ਆਪਦੇ ਪੱਕੇ ਸਥਾਨ ਪੱਕੇ ਕਰ ਲਏ ਸੀ ਕਿ ਕਿਸਾਨਾਂ ਨੂੰ ਅਸੀਂ ਅੱਗੇ ਵਧਣ ਨਹੀਂ ਦੇਵਾਂਗੇ, ਤਾਂ ਉਹ ਤਾਂ ਫਿੱਕੀ ਆ। ਪੱਟੀ ਤੁਰੀ ਜਾਂਦੇ ਨੇ ਕਿਸਾਨ ਹਰ ਇੱਕ ਚੀਜ਼ ਨੂੰ, ਨਵੇਂ ਤੋਂ ਨਵਾਂ ਹੱਲ ਲੱਭ ਰਹੇ ਨੇ ਉਹਨਾਂ ਦੇ ਨਾਲ ਨਜਿੱਠਣ ਦੇ ਲਈ। ਤਾਂ ਅੱਗੇ ਤੁਸੀਂ ਵੀਡੀਓ ਵੇਖ ਸਕਦੇ ਹੋ ਕਿਸ ਤਰ੍ਹਾਂ ਰੀਪਰ ਦੇ ਵਿੱਚ ਲਾਲ ਮਿਰਚਾਂ ਪਾ ਕੇ ਉਹਨਾਂ ਕਨੀ ਸਿੱਟਣਗੇ। ਤੂੜੀ ਰੀਪਰ ਦੇ ਵਿੱਚ ਲਾਲ ਮਿਰਚਾਂ ਪਾ ਲਈਆਂ ਤੇ ਹੁਣ ਇਹਨਾਂ ਦਾ ਬੁਰਾ ਹਾਲ ਕਰਨਗੇ। ਜਿਹੜੇ ਜਿਹੜੇ ਇਹਨਾਂ ਨੇ ਆਪਦੇ ਤੰਬੂ ਲਾਏ ਸੀ ਕਿ ਅਸੀਂ ਕਿਸਾਨਾਂ ਨੂੰ, ਕਿਸਾਨ ਭਰਾਵਾਂ ਨੂੰ ਅੱਗੇ ਅਸੀਂ ਨਹੀਂ ਲੰਘਣ ਦੇਵਾਂਗੇ, ਪਰ ਇਹਨਾਂ ਨੂੰ ਹੁਣ ਪਤਾ ਲੱਗੂ ਕਿ ਵਾਹ ਦੁਬਾਰਾ ਕਿੰਨਾਂ ਦੇ ਨਾਲ ਪੈ ਗਿਆ। ਕਿਸਾਨ ਵੀ ਸੋਚਦੇ ਹੋਣਗੇ ਕਿ ਕਿਹੋ ਜਿਹੇ ਮੂਹਰੇ ਫੌਜੀ ਨੇ, ਹਟਦੇ ਨਹੀਂ, ਪਰ ਬਰਾਬਰ ਭਾਜੀ ਮੋੜ ਕੇ ਰਵਾਂਗੇ। ਮੋਦੀ ਨੂੰ ਚੰਗਾ ਭਲਾ ਪਤਾ ਨਾ ਨੇ ਕਿ ਇਹ ਪੰਜਾਬੀ ਨੇ, ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਆ, ਖਾਲਸਾ ਫੌਜ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਵੰਸ਼ਜ ਨੇ, ਬੱਚੇ ਨੇ ਉਹਨਾਂ ਦੇ। ਭਾਜੀ ਦੁੱਗਣੀ ਕਰਕੇ ਮੋੜਦੇ ਨੇ। ਇਤਿਹਾਸ ਪੜ੍ਹ ਕੇ ਦੇਖ ਲਾ ਕਰ ਮੋਦੀ ਇੱਕ ਵਾਰ ਕਿ ਪੰਜਾਬੀਆਂ ਦੇ ਨਾਲ ਜਿਨ੍ਹਾਂ ਨੇ ਵੀ ਕੋਈ ਧੱਕਾ ਕੀਤਾ, ਫਿਰ ਉਹਦੀ ਦੁੱਗਣੀ ਭਾਜੀ ਕਰਕੇ ਮੋੜਿਆ, ਚਾਹੇ ਉਹ ਇੰਦਰਾ ਗਾਂਧੀ ਹੋਵੇ, ਚਾਹੇ ਜਨਰਲ ਵੈਦਿਆ ਹੋਵੇ, ਚਾਹੇ ਜਨਰਲ ਡਾਇਰ ਹੋਵੇ। ਜਿਨ੍ਹਾਂ ਜਿਨ੍ਹਾਂ ਨੇ ਪੰਜਾਬੀਆਂ ਦੇ ਨਾਲ ਧੱਕਾ ਕੀਤਾ, ਫਿਰ ਉਹਨਾਂ ਨੂੰ ਦੁੱਗੀ ਦੁੱਗਣੀ ਭਾਜੀ ਮੋੜੀ ਆ ਪੰਜਾਬੀਆਂ ਨੇ ਹਮੇਸ਼ਾ। ਇਹ ਗੱਲ ਨੂੰ ਹਮੇਸ਼ਾ ਯਾਦ ਰੱਖਿਆ ਕਰ ਮੋਦੀ ਤੂੰ। ਤੇਰੀ ਢੂਕਣੀ ਤਾਂ ਇੱਥੇ ਉਹਨੂੰ ਲਵਾ ਕੇ ਜਾਣਗੇ। ਜਿੰਨੀ ਮਰਜ਼ੀ ਫੋਰਸ ਬੁਲਾ ਲਾ, ਜਿੰਨੇ ਮਰਜ਼ੀ ਢੰਗ ਤਰੀਕੇ ਅਪਣਾ ਲਾ, ਪਰ ਪੰਜਾਬੀਆਂ ਦੇ ਮੂਹਰੇ ਹਰ ਇੱਕ ਚੀਜ਼ ਫੇਲ ਆ। ਇਹ ਕੋਈ ਨਾ ਕੋਈ ਜੁਗਾੜ ਤਾਂ ਲਾਈ ਜਾਣਗੇ, ਤੇਰੇ ਨੱਕ ਦੇ ਵਿੱਚ ਇਹ ਦਮ ਕਰਕੇ ਜਾਣਗੇ।
ਗਲਤੀ ਦੱਸਣਗੇ ਇਧਰੋਂ ਵੀ ਲੋਕ ਹੱਲਾ ਕਰ ਰਹੇ ਨੇ, ਆ ਕਰ ਰਹੇ ਨੇ, ਬਾਹ ਕਰ ਰਹੇ ਨੇ।
ਮਰਨੋਂ ਨਹੀਂ ਡਰਦੇ ਕਦੇ ਵੀ ਪੰਜਾਬੀ। ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇਰਾ ਬੁਰਾ ਹਾਲ ਇੱਥੇ ਕਰਕੇ ਜਾਣਗੇ।